ਪੰਦਰਾਂ ਮਿੰਟ ਦੀ ਕਹਿੰਦੇ ਵੀ ਆਉਣ ਦੋ ਸਾਡੇ।
ਪੰਜਾਬੀ ਜਗ੍ਹਾ ਵੀ ਲਾਈਨ ਹਾਜ਼ਰ ਕਰ ਲਏ।
ਹਾਂ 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 ਹੋਰ ਤਾਂ ਕੋਈ ਗੱਲ, ਬੱਸਾਂ ਵਾਲਾ ਜੀ ਬਹੁਤਾ ਚਾਚਾ ਕਰੀ ਨਹੀਂ।
ਠੀਕ ਹੈ ਜੀ। ਉਹਨਾਂ ਨੇ ਕਿਹਾ ਨਹੀਂ ਵੀ ਕੁਰਾਲੀ ਦਾ ਬੱਸ ਸਟੈਂਡ ਹੈ ਜਾਂ ਨਹੀਂ?
ਹਾਂ, ਉਹ ਦੇਖਣ ਗਏ ਤੇ ਉਹ ਤਾਂ ਕਹਿੰਦੇ ਵੀ ਇੱਥੇ ਟਰੱਕੇ ਖੜੇ ਆ, ਕਹਿੰਦੇ ਕੋਈ ਬੱਸ ਕੱਢਦੀ ਨਹੀਂ, ਗੇੜਾ ਮਾਰ ਕੇ ਆਏ ਨੇ।
ਅੱਛਾ, ਉੱਥੇ ਗੇੜਾ ਮਾਰ ਕੇ ਆਏ ਆ। ਅੱਛਾ, ਫਿਰ ਤਾਂ ਕਾਫੀ ਸਮਾਂ ਰਹੇ ਆ।
ਹਾਂ ਹਾਂ ਜੀ, ਪਤਾ।
ਇੱਥੋਂ ਘੱਟੋ ਘੱਟ ਸੌ ਮੀਟਰ ਦੀ, ਡੇਢ ਸੌ ਮੀਟਰ ਦੀ ਦੂਰੀ ਤੇ ਆ ਉਹ।
ਹਾਂ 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 ਜੀ, ਘੰਟਾ ਰਹੇ ਸਾਡੇ ਕੋਲ ਇੱਥੇ।
ਘੰਟਾ ਰਹੇ।
ਮੈਂ ਚੰਡੀਗੜ੍ਹ ਜਾਣਾ ਹੈ ਜੀ।
ਅੱਛਾ, ਚੰਡੀਗੜ੍ਹ ਜਾਣਾ ਸੀਗਾ ਤੁਸੀਂ।
ਹਾਂ ਹਾਂਜੀ, ਬੱਸ ਕੋਈ ਮਿਲੀ ਨਹੀਂ।
ਅੱਛਾ ਅੱਛਾ ਜੀ,
ਅਸੀਂ ਸਵੇਰੀਓਂ ਆਏ ਇੱਥੇ, ਇੱਥੇ ਖੜ ਕੇ ਅਸੀਂ ਦੇਖਿਆ, ਜਦੋਂ ਇਹ ਸਾਡੇ ਆਉਣੇ ਤੋਂ ਪਹਿਲਾਂ ਖੜੇ ਸੀਗੇ।
ਅੱਛਾ। ਤੇ ਫਿਰ ਸੀਐਮ ਸਾਹਿਬ ਨਾਲ ਮਿਲ ਕੇ ਕਿਵੇਂ ਦਾ ਮਹਿਸੂਸ ਕਰਿਆ ਤੁਸੀਂ?
ਫਿਰ ਉਹਨਾਂ ਨੇ ਸਾਨੂੰ ਬਹੁਤ ਵਧੀਆ ਮਹਿਸੂਸ ਕਰਿਆ ਜੀ, ਬਹੁਤ ਵਧੀਆ ਮਹਿਸੂਸ।
ਵਧੀਆ ਮਹਿਸੂਸ। ਕੀ ਬਾਤ।
ਮੇਰਾ ਪਿੰਡ ਕੁਰਾਲੀ ਹੋਏ।
ਕੁਰਾਲੀ। ਅੱਛਾ, ਕੁਰਾਲੀ ਹੋਇਆ, ਠੀਕ ਹੈ। ਕੀ ਬਾਤ ਹੈ ਜੀ।
ਹਾਂਜੀ ਹਾਂਜੀ।
ਪਹਿਲਾਂ ਤਾਂ ਪਤਾ ਹੀ ਨਹੀਂ ਲੱਗਿਆ ਜੀ ਸੀਐਮ ਸਾਹਿਬ ਹੈ। ਜਦ ਗੱਡੀ 'ਚੋਂ ਉਤਰੇ ਸ- ਫਿਰ ਅਸੀਂ ਪਛਾਣ ਲਿਆ ਉਹਨਾਂ ਨੂੰ।
ਅੱਛਾ ਜੀ, ਅੱਛਾ ਜੀ,
ਹਾਂਜੀ, ਫਿਰ ਸਾਡੇ ਨਾਲ ਗੱਲਬਾਤ ਕਰੀ, ਕਹਿੰਦੇ ਤੁਸੀਂ ਕਿਸ ਤਰ੍ਹਾਂ ਖੜੇ ਹੋ ਰੇ?
ਹਾਂਜੀ,
ਅਸੀਂ ਕਿਹਾ ਵੀ ਅਸੀਂ ਤਾਂ ਬੱਸ ਨੂੰ ਖੜੇ ਜੀ, ਸਾਨੂੰ ਵੀ ਕਾਫੀ ਦੇਰ ਹੋ ਗਈ ਖੜਿਆਂ ਨੂੰ।
ਅੱਛਾ ਜੀ, ਹਾਂਜੀ,
ਸਾਡੇ ਨਾਲ ਇੱਕ ਸਵਾਰੀ ਹੋਰ ਸੀ, ਉਹ ਸਾਢੇ ਤਿੰਨ ਵਜੇ ਦੇ ਖੜੇ ਸੀਗੇ, ਕੋਈ ਬੱਸ ਨਹੀਂ ਆਈ।
ਅੱਛਾ ਜੀ, ਅੱਛਾ ਜੀ।
ਫਿਰ ਉਹ ਸਾਨੂੰ ਕਹਿੰਦੇ ਵੀ ਕਿੰਨੇ ਵਜੇ ਆਉਂਦੀ ਬੱਸ?
ਕਿੰਨੇ ਕੁ ਵਜੇ ਆ ਗਏ ਸੀਗੇ ਸੀਐਮ ਸਾਹਿਬ?
ਸੀਐਮ ਪੰਜ ਵਜੇ ਤੋਂ ਪਹਿਲਾਂ ਹੀ ਆ ਗਏ ਸੀ, ਇੱਕ ਘੰਟਾ ਰਹੇ ਜੀ।
ਪੰਜ ਵਜੇ ਤੋਂ ਪਹਿਲਾਂ ਆ ਗਏ। ਇੱਕ ਘੰਟਾ ਫਿਰ ਤੁਸੀਂ ਨਾਲੇ ਰਹੇ ਆ, ਪੂਰੀ ਗੱਪਸ਼ਪ ਹੋਈ ਹੈ, ਪੂਰੀਆਂ ਮੁਸ਼ਕਲਾਤਾਂ ਜਾਣੀਆਂ ਉਹਨਾਂ ਨੇ।
ਹਾਂਜੀ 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 ਹਾਂਜੀ। ਉਹ ਫਿਰ ਜਿਹੜਾ ਕੁਰਾਲੀ ਦਾ ਮਾਹੌਲ ਸੀਗਾ ਬੱਸ ਅੱਡੇ ਦਾ।
ਚਾਹ ਪਲਾਈ ਤੁਸੀਂ?
ਹਾਂਜੀ ਹਾਂਜੀ, ਚਾਹ ਚਾਹ ਪੀਤੀ ਉਹਨਾਂ ਨੇ ਆਰਾਮ ਨਾਲ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਅਸੀਂ ਤਾਂ ਐਂ ਲੱਗਿਆ ਵੀ ਪਹਿਲੀ ਵੇਲੇ ਸੀਐਮ ਸਾਡੇ ਨੇੜੇ ਆਇਆ ਵੀ।
ਕੋਈ ਡਰ ਡੁਰ ਜਿਹਾ ਨਹੀਂ ਲੱਗਿਆ? ਮਤਲਬ ਜਿਵੇਂ ਪਹਿਲਾਂ ਧੱਕੇ ਧੁੱਕੇ ਜੇ ਮਾਰਦੇ ਸੀਗੇ ਵੀ
ਨਾ ਨਾ, ਡਰ ਲੱਗੇ, ਚੌ ਚੜਿਆ ਸਾਨੂੰ ਤਾਂ। ਨਾ ਨਾ, ਉਹ ਤਾਂ ਪਰਾਂ ਮਾਰੇ ਉਹਨੂੰ, ਕਹਿੰਦਾ ਕੋਈ ਸਪੋਰਟ ਵਾਲੇ ਨੇੜੇ ਨਾ ਆਇਓ, ਨੇੜੇ ਨਾ ਆਇਓ ਕਹਿੰਦਾ।
ਸਿਕਿਉਰਿਟੀ ਵਾਲੇ। ਅੱਛਾ
ਘੱਟੋ ਘੱਟ ਪੰਦਰਾਂ ਮਿੰਟ ਤਾਂ ਤਿੰਨ ਜਣੇ ਤੇ ਅਸੀਂ ਤਿੰਨਾਂ ਦੇ ਕੋਲੇ ਖੜਾ ਰਹੇ।
ਅੱਛਾ
ਉਹਨੇ ਪੁੱਛਿਆ ਵੀ ਬੱਸ ਕਿਉਂ ਨਹੀਂ ਆਈ? ਮੈਂ ਕਿਹਾ ਜੀ ਤੁਹਾਡੀ ਗਵਰਨਮੈਂਟ ਹੈ ਜੀ, ਤੇ ਹੁਣ ਤੁਹਾਨੂੰ ਇਹ ਪਤਾ ਹੋਣਾ ਕਾਹਦੀ ਨਹੀਂ ਆਈ ਹੈ, ਤੁਹਾਡੀ ਵੇਟ ਹੀ ਕਰ ਸਕਦੇ, ਵੇਟ ਕਰ ਰਹੇ ਘੰਟੇ ਤੋਂ, ਸਾਢੇ ਤਿੰਨ ਵਜੇ ਤੇ ਖੜੇ ਸੀ ਤਾਂ।
ਅੱਛਾ ਜੀ, ਹਾਂ ਹਾਂ, ਹਾਂਜੀ
ਠੀਕ ਹੈ ਵੀ ਦੋ ਘੰਟੇ ਤੋਂ ਬੱਸ ਨਹੀਂ ਆਈ ਹੈਗੀ।
ਹਾਂਜੀ।
ਤੇ ਮੈਨੂੰ ਕਿਹਾ, ਕਹਿੰਦਾ ਡੀਸੀ ਨੂੰ ਫੋਨ ਲਾਓ, ਬੁਲਾਓ, ਬੱਸ ਕਿਉਂ ਨਹੀਂ ਆਈ।
ਅੱਛਾ ਜੀ, ਡੀਸੀ ਸਾਹਿਬ ਆ ਗਏ।
ਡੀਸੀ ਸਾਹਿਬ ਆ ਗਏ।
ਕਿੰਨੇ ਮਿੰਟ, ਕਿੰਨੀ ਦੇਰ ਬਾਅਦ ਆ ਗਏ ਉਹ?
ਆਏ ਤਾਂ ਤਕਰੀਬਨ ਅੱਧਾ ਘੰਟਾ ਤੇ, ਹਾਂ ਅੱਧਾ ਕੁ ਘੰਟਾ ਤੇ ਬਾਅਦ ਜਿਹੜੀ ਆਏ ਡੀਸੀ ਆਇਆ ਮੇਰੇ ਰੋਪੜ ਵਾਲਾ ਆਇਆ।
ਚਲੋ ਟਾਈਮ ਤਾਂ ਲੱਗਣਾ ਹੀ ਸੀਗਾ। ਹਾਂ, ਮਤਲਬ ਜਾਣੀ ਕਿ ਵੀ ਬਿਲਕੁਲ ਰਾਈਟ ਟਾਈਮ ਤੇ ਪਹੁੰਚ ਗਏ।
ਹਾਂ, ਬਾਕੀ ਗੱਪਾਂ ਸ਼ੱਪਾਂ ਮੇਰੇ ਕਹਿੰਦਾ ਵੀ ਅਸੀਂ ਕਿਹਾ ਵੀ ਅੱਡੇ 'ਚ ਵੀ ਅੱਡਾ ਵੀ ਅੱਡੇ 'ਚ ਵੀ ਖੜੀ ਹੋਣੀ ਬੱਸ, ਉੱਥੇ ਨੂੰ ਵੀ ਚੱਲ ਪਏ।
ਫਿਰ
ਫਿਰ ਕਿਸੇ ਨੇ ਦੱਸਿਆ ਵੀ ਉੱਥੇ ਤਾਂ ਖੜਦੀ ਹੋਣੀ ਕੋਈ ਬੱਸ, ਫਿਰ ਅਸੀਂ ਮੁੜ ਕੇ ਆਏ ਉਹ ਕਾਲੀ ਦੁਕਾਨ ਤੋਂ।
ਵੀ ਟਰੱਕੇ ਟਰੱਕ ਖੜੇ ਉੱਥੇ, ਟਰੱਕ ਯੂਨੀਅਨ ਹੈ, ਕੋਈ ਪੁੱਜੇਗਾ।
ਹਾਂ, ਫਿਰ ਮੁੜ ਕੇ ਆਏ, ਦੱਸੇ ਹਾਂ ਵੀ ਅੱਡਾ ਹੈਗਾ ਪਰ ਹੈ ਨਹੀਂ। ਔਰ ਡੀਸੀ ਨੂੰ ਇਹ ਕਿਹਾ, ਕਹਿੰਦਾ ਵੀ ਡੀਸੀ ਨੂੰ ਕਹਿੰਦਾ ਵੀ ਡਿਊਟੀ ਵੀ ਉਰੇ ਤੇ ਬੱਸ ਕੁਰਾਲੀ ਤੋਂ ਇੱਕ ਟਾਈਮ ਚੱਲੂਗਾ ਪੱਕਾ ਅੰਮ੍ਰਿਤਸਰ ਨੂੰ, ਵੀ ਅੱਧੇ ਅੱਧੇ ਘੰਟੇ ਬਾਅਦ ਸੁਬਾਹ ਇੱਕ ਦੋ ਟਾਈਮ ਚੱਲਣਗੇ।
ਡਿਊਟੀਆਂ ਲਾਤੀਆਂ। ਹੂੰ, ਚੱਲਣਗੇ।